ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਗਾਪੁਰ, ਜ਼ਿਲ੍ਹਾ ਜਲੰਧਰ, ਤਹਿਸੀਲ ਨੂੰ ਫਿਲੌਰ ਪੈ ਜਾਂਦੀ ਆ। ਇਸ ਘਰ ਚੋਂ ਦੋਸਤੋ ਦੂਜੀ ਵੀਡੀਓ ਬਣਾ ਰਹੇ ਆ ਅੱਜ, ਤੇ ਅੱਜ ਦੀ ਵੀਡੀਓ ਦੋਸਤੋ ਕੱਲੀ ਗੱਭਣ ਵੱਛੀ ਦਿਖਾਊਂਗਾ jersey, ਚੰਗੇ ਥਣ ਹਵਾਨੇ ਵਾਲੀ ਤੇ ਚੰਗੇ ਰਿਕਾਰਡ ਵਾਲੀ ਬਾਈ ਜੀ ਹੁਣੇ ਦੱਸਦੇ ਆ, ਤੇ ਗਾਂ ਜਿਹੜਾ ਸੀਮਨ ਲੱਗਿਆ ਹੋਇਆ ਉਹ ਵੀ ਬਾਈ ਜੀ ਹੁਣੇ ਕਹਿੰਦੇ ਚੰਗਾ ਹੀ ਲੱਗਿਆ ਹੋਇਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪ ਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਬਾਈ ਜੀ ਆਪਣਾ ਪਹਿਲਾਂ ਨਾਮ ਦੱਸ ਦਿਓ ਜੀ।
ਮੇਰਾ ਨਾਮ ਸੋਨੂ ਆ, ਪਿੰਡ ਬਗਾਪੁਰ, ਜ਼ਿਲ੍ਹਾ ਆਪਾਂ ਨੂੰ ਜਲੰਧਰ ਤੇ ਤਹਿਸੀਲ ਫਿਲੌਰ ਪੈਂਦੀ, ਲਾਗੇ ਸ਼ਹਿਰ ਫਿਲੌਰ ਆ।
ਠੀਕ ਆ, ਪਿੰਡ, ਠੀਕ ਆ ਜੀ, ਤੇ ਠੀਕ, ਤੇ ਫਿਲੌਰ ਤੋਂ ਕਿੰਨੀ ਕਿਲੋਮੀਟਰ ਹੋਊਗਾ ਜੀ?
ਫਿਲੌਰ ਤੋਂ 4 ਕਿਲੋਮੀਟਰ ਪਿੰਡ ਆ ਸਾਡਾ ਨਾਲ ਹੀ।
ਅੱਛਾ, ਫਿਲੌਰ ਤੋਂ 4 ਕਿਲੋਮੀਟਰ ਹੈ ਜੀ।
ਹਾਂਜੀ।
ਠੀਕ ਆ, ਆਪਾਂ ਸਟਾਰਟਿੰਗ ਕਰੀਏ ਜੀ। ਹੁਣ ਆਪਣੀ ਇਹ jersey ਇੱਕ ਨੰਬਰ ਵੱਛੀ ਕਿੰਨਵਾਂ ਸੂਆ ਜੀ?
ਇਹ ਦੋ ਦੰਦ ਵੱਛੀ ਆ ਜੀ, ਪਲੂਣ ਵੱਛੀ ਆ।
ਅੱਛਾ, ਦੋ ਦੰਦ ਪਲੂਣ ਆ, ਤੇ ਕਿੰਨੇ ਮਹੀਨੇ ਦੀ ਗੱਭਣ ਆ ਜੀ?
ਇਹ 8 ਮਹੀਨਿਆਂ ਦੀ ਗੱਭਣ ਆ ਜੀ।
ਅੱਛਾ, 8 ਮਹੀਨੇ ਦੀ ਗੱਭਣ ਆ ਜੀ ਇਸ ਵਕਤ।
ਹਾਂਜੀ।
ਠੀਕ ਆ, ਤੇ ਮਾਂ ਦਾ ਰਿਕਾਰਡ ਪਤਾ ਕਿੰਨਾ ਕੁ ਸੀ ਜੀ?
ਇਹਦੀ ਇਹਦੀ ਮਾਂ ਦਾ ਰਿਕਾਰਡ ਹੈਗਾ ਜੀ 20 22 ਕਿਲੋ ਦੁੱਧ ਸੀਗਾ ਉਹਨੇ ਘਰੇ ਚੋਇਆ ਜਿੱਦਾਂ।
ਅੱਛਾ ਅੱਛਾ ਜੀ।
ਤੇ ਇਹ ਵੱਛੀ ਆਪਾਂ ਲਿਆਂਦੀ ਸੀਗੀ, ਆਪੇ ਪਾਲੀ ਆ ਇਹ।
ਅੱਛਾ ਜੀ।
ਤੇ ਇਹਦੇ ABS Tyson ਦਾ ਜਿਹੜਾ ਸੀਮਨ ਆਉਂਦਾ ਨਹੀਂ ਨਾ, ਉਹਦੀ ਗੱਭਣ ਆ ਇਹ।
ਅੱਛਾ, ABS ਦੇ ਟਾਈਸਨ ਸੀਮਨ ਤੋਂ ਗੱਭਣ ਆ ਜੀ।
ਹਾਂਜੀ।
ਠੀਕ ਆ ਜੀ, ਤੇ ਦੁੱਧ ਦੇ ਕਿੰਨਾ ਚਵਾ ਦੂ ਜੀ ਆਪ?
ਦੁੱਧ ਆਪ ਇਹ ਚਵਾਊਗੀ ਜਿੱਥੇ ਤੱਕ ਉਮੀਦ ਆ ਬਈ ਬੰਦਾ ਸਾਂਭ ਸੰਭਾਲ ਵਾਲਾ ਹੋਵੇ, ਜੇ ਬੰਦਾ ਸੇਵਾ ਕਰ ਲਵੇ ਤਾਂ 15 16 ਲੀਟਰ ਦੁੱਧ ਕਰੂਗੀ ਪਲੂਣੀ ਪਹਿਲੇ ਹੀ ਹੋਏ।
ਹਾਂਜੀ। ਠੀਕ ਹੈ, ਦੁੱਧ 15 16 ਮਤਲਬ ਨਾਰਮਲ ਚਵਾ ਜੂ ਜੀ। ਹਾਂਜੀ ਦੋਸਤੋ, ਦੋ ਦੰਦ ਵੱਛੀ ਪਹਿਲੇ ਸੂਏ 8 ਮਹੀਨੇ ਦੀ ਬਾਈ ਜੀ ਹੁਣੇ ਕਹਿੰਦੇ ਗੱਭਣ ਆ। ਦੁੱਧ ਬਾਈ ਜੀ ਹੁਣੇ ਕਹਿੰਦੇ 15 16 ਕਿਲੋ ਬੜੇ ਆਰਾਮ ਨਾਲ ਚਵਾਜੂ। ਕੱਦ ਕਾਠ ਦਰਮਿਆਨਾ। ਦੁੱਧ ਬਾਈ ਜੀ ਹੁਣੇ ਕਹਿੰਦੇ ਮਾਂ ਦਾ ਰਿਕਾਰਡ 20 22 ਕਿਲੋ ਦਾ ਰਿਕਾਰਡ ਰਿਹਾ ਮਾਂ ਦਾ।
ਦੋ ਦੰਦ ਬੱਚੀ ਮੂੰਹੋਂ।
ABS ਵਾਲੇ ਟਾਈਸਨ ਸੀਮਨ ਤੋਂ ਬਾਈ ਜੀ ਹੁਣੇ ਕਹਿੰਦੇ ਗੱਭਣ ਆ, ਤੇ 15 16 ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਬੜੇ ਆਰਾਮ ਨਾਲ ਚਵਾਜੂ ਵੱਛੀ। ਰੇਟ ਬਾਈ ਜੀ ਹੁਣਾਂ ਤੋਂ ਕਨਫਰਮ ਕਰ ਲੈਂਦੇ ਆਪਾਂ। ਠੀਕ ਆ, ਤੇ ਆਪਾਂ ਰੇਟ ਇਹਦਾ ਜੀ?
ਰੇਟ ਇਹਦਾ ਜੀ ਫੋਨ ਤੇ ਕਰ ਲਾਂਗੇ ਆਪਾਂ।
ਅੱਛਾ, ਰੇਟ ਫੋਨ ਤੇ ਕਰੋਗੇ ਜੀ?
ਹਾਂਜੀ ਹਾਂਜੀ।
ਤੇ ਆਪਣਾ ਜਿਹੜਾ ਮੋਬਾਈਲ ਨੰਬਰ?
ਮੇਰਾ ਮੋਬਾਈਲ ਨੰਬਰ 81968
ਠੀਕ ਹੈ ਜੀ।
84332 81968 84332।
ਜੀ ਦੁਬਾਰਾ ਫਿਰ ਦੱਸ ਦਿਓ। ਹਾਂਜੀ। ਠੀਕ ਆ, ਧੰਨਵਾਦ ਜੀ।